ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਕ ਅਹਿਮ ਮੁੱਦੇ ਤੇ ਉਸ ਤੇ ਗੱਲ ਕਰ ਰਹੇ ਹਾਂ ਜਿਹੜਾ ਸਾਡੇ ਸਾਰਿਆਂ ਦੇ ਜੀਵਨ ਨਾਲ ਜੁੜਿਆ ਹੋਇਆ ਹੈ। ਬਹੁਤ ਵਾਰੀ ਅਸੀਂ ਦੇਖਦੇ ਹਾਂ ਕਿ ਜਿਸ ਥਾਂ ਤੇ ਅਸੀਂ ਰਹਿੰਦੇ ਹਾਂ, ਜਿਸ ਕਿਸਮ ਦੀ ਅਸੀਂ ਜ਼ਿੰਦਗੀ ਜਿਉ ਰਹੇ ਹਾਂ, ਜਿਸ ਕਿਸਮ ਦੇ ਹਾਲਾਤ ਸਾਡੇ ਬਣੇ ਹੋਏ ਹੈ, ਜਿਸ ਕਿਸਮ ਦੀ ਮਾਨਸਿਕਤਾ ਜਾਂ ਜੀਵਨ ਜਾਂਚ ਨੂੰ ਅਸੀਂ ਹਰ ਰੋਜ਼ ਭੋਗ ਰਹੇ ਹਾਂ, ਉਹ ਸਾਡੇ ਲਈ ਸੰਕਟ ਦਾ ਕਾਰਨ ਬਣ ਜਾਂਦੀ ਹੈ। ਤੇ ਅਜਿਹੀ ਸਥਿਤੀ ਦੇ ਵਿੱਚ ਬਹੁਤ ਸਾਰੇ ਵਿਅਕਤੀ ਸੋਚਦੇ ਆ ਕਿ ਇਹਦਾ ਹੱਲ ਕੀ ਹੋਵੇ। ਕੁਝ ਵਿਅਕਤੀ ਇਸ ਦਾ ਹੱਲ ਕਿਤੇ ਬਾਬਿਆਂ ਕੋਲ ਜਾਣ ਦੇ ਵਿੱਚ ਸੋਚਦੇ ਆ, ਕੁਝ ਕਿਸੇ ਮੰਨਤ ਮੰਨਣ ਦੇ ਵਿੱਚ ਸੋਚਦੇ ਆ, ਕੁਝ ਵਿਅਕਤੀ ਜਿਨ੍ਹਾਂ ਦਾ ਇਹਨਾਂ ਚੀਜ਼ਾਂ ਦੇ ਵਿੱਚ ਯਕੀਨ ਨਹੀਂ, ਉਹ ਇਹ ਸੋਚਦੇ ਆ ਕਿ ਜੇ ਮੈਂ ਇਸ ਜਗ੍ਹਾ ਨੂੰ ਬਦਲ ਕੇ ਕਿਤੇ ਹੋਰ ਚਲਾ ਜਾਵਾਂ, ਸ਼ਾਇਦ ਮੇਰੇ ਹਾਲਾਤ ਬਦਲ ਜਾਣ। ਤੁਸੀਂ ਆਪਣੇ ਮਨ ਨੂੰ, ਆਪਣੇ ਹਾਲਾਤ ਨੂੰ ਕੀ ਜਗ੍ਹਾ ਬਦਲਣ ਦੇ ਨਾਲ ਬਦਲ ਸਕਦੇ ਹੋ? ਇਹ ਕੁਝ ਨੁਕਤੇ ਹੈ, ਇਹਨਾਂ ਬਾਰੇ ਆਪਾਂ ਗੱਲ ਕਰਾਂਗੇ। ਜੇ ਅਸੀਂ ਇਸ ਗੱਲ ਨੂੰ ਸਮਝਣਾ ਹੋਵੇ ਤਾਂ ਪੰਜ ਬੁਨਿਆਦੀ ਤਰੀਕਿਆਂ ਨਾਲ ਇਸ ਮਸਲੇ ਨੂੰ ਸਮਝਿਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੇ ਮਨ ਨੂੰ ਸਮਝੋ, ਮਨੋਵਿਗਿਆਨ ਨੂੰ ਸਮਝੋ। ਦੂਸਰਾ, ਤੁਹਾਡੀ ਸਮੱਸਿਆ ਕੀ ਹੈ, ਤੁਸੀਂ ਪਰੇਸ਼ਾਨ ਕਿਉਂ ਹੋ, ਉਸ ਦੇ ਮੂਲ ਰੂਪ ਨੂੰ ਸਮਝੋ। ਨੰਬਰ ਤਿੰਨ ਤੇ ਕਿਸ ਗੱਲ ਕਰਕੇ ਪਰੇਸ਼ਾਨ ਹੈ, ਕੀ ਤੁਹਾਡੀਆਂ ਬਹੁਤ ਵੱਡੀਆਂ ਉਮੀਦਾਂ, ਤੁਹਾਡੇ ਤੇ ਉਮੀਦਾਂ ਦਾ ਬੋਝ ਕਿੰਨਾ ਹੈ, ਇਸ ਗੱਲ ਨੂੰ ਸਮਝੋ। ਚੌਥਾ ਪੱਖ ਹੈ ਜਿਹੜਾ, ਤੁਹਾਡੀ ਜੀਵਨ ਦ੍ਰਿਸ਼ਟੀ ਕਿਹੋ ਜਿਹੀ ਹੈ, ਤੁਸੀਂ ਆਸੇ-ਪਾਸੇ ਨੂੰ ਕਿਵੇਂ ਦੇਖਦੇ ਹੋ, ਇਸ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੋ। ਤੇ ਪੰਜਵਾਂ ਤੇ ਆਖਰੀ ਨੁਕਤਾ ਜਿਹੜਾ ਕਿ ਤੁਹਾਡਾ ਜਿਹੜਾ ਅੰਦਰੂਨੀ ਵਿਕਾਸ ਹੈ ਉਹ ਕਿੰਨਾ ਕੁ ਹੋਇਆ ਹੈ, ਉਸ ਨੂੰ ਸਮਝਣ ਦੀ ਲੋੜ ਹੈ। ਹੁਣ ਆਪਾਂ ਇੱਕ ਇੱਕ ਕਰਕੇ ਇਹਨਾਂ ਪੰਜੇ ਨੁਕਤਿਆਂ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾ ਨੁਕਤਾ ਜਿਹੜਾ, ਜਦੋਂ ਅਸੀਂ ਮਨੋਵਿਗਿਆਨਕ ਹਾਲਾਤ ਦੀ ਗੱਲ ਕਰਦੇ ਹਾਂ ਤਾਂ ਉਹਦਾ ਕਾਰਨ ਇਹ ਹੈ ਕਿ ਜੇ ਤੁਹਾਡਾ ਮਨ ਦਾ ਦੁੱਖ ਹੈ, ਉਹ ਤੁਹਾਡੇ ਅੰਦਰ ਦਾ ਦੁੱਖ ਹੈ, ਬਾਹਰੀ ਦੁੱਖ ਨਹੀਂ ਹੈ। ਉਹ ਵਾਤਾਵਰਨ ਦੇ ਬਦਲਣ ਨਾਲ, ਤੁਹਾਡਾ ਐਡਰੈਸ ਬਦਲਣ ਨਾਲ, ਤੁਹਾਡੇ ਆਸੇ-ਪਾਸੇ ਰਹਿਣ ਵਾਲੇ ਲੋਕਾਂ ਦੇ ਬਦਲਣ ਨਾਲ ਬਦਲਣ ਨਹੀਂ ਲੱਗਿਆ। ਇਸੇ ਕਰਕੇ ਸ਼ਾਇਦ gurmat ਦੇ ਵਿੱਚ ਕਿਹਾ ਗਿਆ ਹੈ, ਮਨ ਜੀਤੇ ਜਗ ਜੀਤ, ਜਾਂ ਸਾਡੇ ਸਨਾਤਨੀ ਪਰੰਪਰਾ ਦੇ ਵਿੱਚ ਵੀ ਕਿਹਾ ਗਿਆ ਹੈ, ਮਨ ਕੇ ਹਾਰੇ ਹਾਰ ਹੈ, ਮਨ ਕੇ ਜੀਤੇ ਜੀਤ। ਬਹੁਤ ਸਾਰੇ ਸੰਤਾਂ ਨੂੰ, ਮਹਾਤਮਾ ਨੂੰ ਕਥਾ ਕਰਦੇ ਤੁਸੀਂ ਸੁਣਿਆ ਹੋਊਗਾ, ਜਿਨ੍ਹਾਂ ਦੇ ਵਿੱਚ ਉਹ ਇਹ ਕਹਿੰਦੇ ਹੈ ਕਿ ਸਭ ਤੋਂ ਪਹਿਲਾਂ ਜੇ ਤੁਸੀਂ ਆਪਣੇ ਦੁੱਖਾਂ ਨੂੰ, ਸਮੱਸਿਆਵਾਂ ਨੂੰ ਬਦਲਣਾ ਹੈ ਤਾਂ ਆਪਣੇ ਮਨ ਦੀ ਅਵਸਥਾ ਨੂੰ ਬਦਲੋ। ਜਿਹੜਾ ਦੁੱਖ ਹੈ ਉਹ ਤੁਹਾਡੇ ਅਚੇਤ ਮਨ ਦੇ ਵਿੱਚ ਪਿਆ ਹੋਇਆ ਹੈ। ਇੱਕ ਜਗ੍ਹਾ ਤੋਂ ਦੂਸਰੇ ਜਾਣ ਨਾਲ ਤੁਹਾਡਾ ਮਨ ਹੈ ਜਿਹੜਾ ਉਹ ਬਦਲ ਨਹੀਂ ਜਾਣਾ। ਤੁਹਾਡੇ ਮਨ ਦੇ ਵਿੱਚ ਪਿਆ ਹੋਇਆ ਗੁੱਸਾ, ਮਨ ਦੇ ਵਿੱਚ ਪਈ ਹੋਈ ਨਿਰਾਸ਼ਾ, ਉਹ ਜਗ੍ਹਾ ਦੇ ਬਦਲਣ ਨਾਲ ਤੁਹਾਡੇ ਨਾਲ ਹੀ ਜਾਊਗੀ। ਇਹ ਨਹੀਂ ਹੈ ਕਿ ਇੱਕ ਘਰ ਦੇ ਵਿੱਚ ਬੈਠ ਕੇ ਤੁਹਾਡੇ ਮਨ ਦੇ ਅੰਦਰ ਗੁੱਸਾ ਪਿਆ, ਨਿਰਾਸ਼ਾ ਪਈ ਹੈ, ਤੁਹਾਡੇ ਮਨ ਦੇ ਅੰਦਰ ਬਹੁਤ ਸਾਰੇ ਅਫਸੋਸ ਪਏ ਹੈ, ਉਹ ਜੇ ਤੁਸੀਂ ਜਗ੍ਹਾ ਜਾਂ ਦੇਸ਼ ਬਦਲ ਲਓਗੇ ਬਦਲ ਜਾਣਗੇ, ਐਸਾ ਨਹੀਂ ਹੋਣਾ।
ਇਸ ਲਈ ਸ਼ਹਿਰ ਬਦਲਣ ਦੇ ਨਾਲ ਕਦੇ ਵੀ ਮਨ ਦੀ ਚਿੰਤਾ ਨਹੀਂ ਬਦਲਦੀ। ਤੁਹਾਨੂੰ ਜੇ ਮਨੋਵਿਗਿਆਨਕ ਤੌਰ ਤੇ ਤੁਸੀਂ ਆਪਣੇ ਆਪ ਨੂੰ ਠੀਕ ਰੱਖਣਾ ਹੈ, ਚਿੰਤਾ ਮੁਕਤ ਰੱਖਣਾ ਹੈ, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਅੰਦਰਲਾ ਆਪ ਹੈ ਜਿਹੜਾ ਉਸ ਨੂੰ ਬਦਲਣਾ ਪਊਗਾ। ਦੂਸਰੀ ਗੱਲ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਤੁਹਾਡੀਆਂ ਸਮੱਸਿਆਵਾਂ ਦਾ ਰੂਟ ਕਾਜ ਕੀ ਹੈ, ਤੁਹਾਡੀ ਪ੍ਰੋਬਲਮ ਦਾ ਰੂਟ ਕਾਜ ਕੀ ਹੈ, ਉਸ ਨੂੰ ਦੇਖਣ ਦੀ ਕੋਸ਼ਿਸ਼ ਕਰੋ। ਉਹ ਰੂਟ ਕਾਜ ਤੁਸੀਂ ਆਪ ਹੀ ਲੱਭ ਸਕਦੇ ਹੋ। ਕੀ ਤੁਹਾਡੇ ਰਿਸ਼ਤਿਆਂ ਦੇ ਵਿੱਚ ਤਣਾਅ ਹੈ? ਕੀ ਤੁਹਾਡੀ ਆਪਣੇ ਆਪ ਤੋਂ ਅਸੰਤੁਸ਼ਟੀ ਹੈ? ਕੀ ਤੁਹਾਡੇ ਮਨ ਦੇ ਵਿੱਚ ਕਿਸੇ ਚੀਜ਼ ਨੂੰ ਪ੍ਰਾਪਤ ਕਰਨ ਦੀ ਲਾਲਸਾ ਪਈ ਹੋਈ ਹੈ? ਕੀ ਤੁਹਾਨੂੰ ਕਿਸੇ ਆਂਢੀ ਗੁਆਂਢੀ ਨੂੰ ਜਾਂ ਹੋਰ ਵਿਅਕਤੀ ਨੂੰ ਦੇਖ ਕੇ ਈਰਖਾ ਹੁੰਦੀ ਹੈ? ਜੇ ਇਹ ਸਾਰੀਆਂ ਚੀਜ਼ਾਂ ਤੁਹਾਡੇ ਅੰਦਰ ਪਈਆਂ ਹੋਈਆਂ ਤਾਂ ਇਹਨਾਂ ਨੂੰ ਬਦਲਣ ਦੀ ਲੋੜ ਹੈ, ਕਿਉਂਕਿ ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਤੁਹਾਡੀ ਸਮੱਸਿਆ ਦਾ ਕਾਰਨ ਬਣਦੀ ਹੈ। gurmat ਦੇ ਵਿੱਚ ਤੁਹਾਡੀ ਸਮੱਸਿਆ ਦਾ ਕਾਰਨ ਹੈ ਜਿਹੜਾ ਉਹਨੂੰ ਪੰਜ ਹਿੱਸਿਆਂ ਵਿੱਚ ਵੰਡ ਕੇ ਦਿਖਾਇਆ ਗਿਆ ਹੈ, ਜਿਸ ਨੂੰ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਕਿਹਾ ਗਿਆ ਹੈ। ਕਿਤੇ ਇਹ ਤਾਂ ਨਹੀਂ ਇਹਨਾਂ ਦੇ ਵਿੱਚੋਂ ਕੋਈ ਇੱਕ ਸਮੱਸਿਆ ਤੁਹਾਡੇ ਮਨ ਨੂੰ ਜਕੜੀ ਬੈਠੀ ਹੈ। ਇਹ ਸਾਰੀਆਂ ਸਮੱਸਿਆਵਾਂ ਤੁਹਾਡੇ ਅੰਦਰ ਹੀ ਪਈਆਂ। ਜੇ ਤੁਸੀਂ ਆਪਣੇ ਆਪ ਤੋਂ ਭੱਜਣ ਦੀ ਕੋਸ਼ਿਸ਼ ਕਰੋਗੇ, ਆਪਣੇ ਆਪ ਤੋਂ ਤੁਸੀਂ ਕਿਤੇ ਵੀ ਨਹੀਂ ਭੱਜ ਸਕਦੇ। ਜਦੋਂ ਕਿਤੇ ਤੁਸੀਂ ਜਾਓਗੇ, ਤੁਹਾਡਾ ਮਨ ਵੀ ਤੁਹਾਡੇ ਨਾਲ ਜਾਊਗਾ, ਤੁਹਾਡੀਆਂ ਸਮੱਸਿਆਵਾਂ, ਤੁਹਾਡਾ ਸੋਚ, ਈਰਖਾ ਸਭ ਤੁਹਾਡੇ ਨਾਲ ਜਾਊਗਾ। ਇਸ ਕਰਕੇ ਇਹ ਗੱਲ ਪੱਲੇ ਬੰਨ੍ਹ ਲਓ ਕਿ ਜਗ੍ਹਾ ਦੀ ਤਬਦੀਲੀ ਦੇ ਨਾਲ ਮਾਨਸਿਕਤਾ ਕਦੇ ਵੀ ਨਹੀਂ ਬਦਲਦੀ। ਇਸ ਤੋਂ ਅਗਲੀ ਗੱਲ ਕਿ ਸਾਡੇ ਉੱਤੇ ਕਈ ਵਾਰੀ ਹਾਈ ਐਕਸਪੈਕਟੇਸ਼ਨ ਜਾਂ ਬਹੁਤ ਸਾਰੀਆਂ ਉਮੀਦਾਂ ਦਾ ਬੋਝ ਹੁੰਦਾ ਹੈ। ਕਈ ਵਿਅਕਤੀਆਂ ਨੂੰ ਲੱਗਦਾ ਕਿ ਮੈਂ ਬਹੁਤ ਕੁਝ ਬਣ ਸਕਦਾ ਸੀ, ਮੈਂ ਆਹ ਨਹੀਂ ਬਣ ਸਕਿਆ ਜਾਂ ਮੈਂ ਆਹ ਬਣਨਾ ਚਾਹੁੰਦਾ ਹੈ। ਉਹ ਹਰ ਸਮੇਂ ਕੰਪੀਟੀਸ਼ਨ 'ਚ ਪਏ ਰਹਿੰਦੇ ਹੈ। ਉਹਨਾਂ ਕੋਲੇ ਅੱਜ ਪੰਜ ਲੱਖ ਦੀ ਗੱਡੀ ਹੈ, ਕੱਲ੍ਹ ਨੂੰ ਦਸ ਲੱਖ ਦੀ ਬਾਰੇ ਸੋਚਦੇ ਹੈ। ਜਦੋਂ ਦਸ ਲੱਖ ਦੀ ਆ ਜਾਂਦੀ ਹੈ, ਸੋਚਦੇ ਹੈ ਕਿ ਬਹੁਤ ਸਾਰੇ ਲੋਕਾਂ ਕੋਲ ਇਹ ਹੈਗੀ ਹੈ, ਮੈਨੂੰ ਇਸ ਤੋਂ ਵੀ ਕੁਝ ਵੱਡਾ ਚਾਹੀਦਾ, ਮੈਨੂੰ ਵੱਡਾ ਘਰ ਚਾਹੀਦਾ, ਮੈਨੂੰ ਬਹੁਤ ਸਾਰਾ ਧਨ ਚਾਹੀਦਾ, ਮੈਨੂੰ ਬੈਂਕ ਬੈਲੈਂਸ ਚਾਹੀਦਾ, ਮੈਂ ਬਹੁਤ ਸਾਰੀਆਂ ਚੀਜ਼ਾਂ ਪ੍ਰਾਪਤ ਹੋਰ ਵੀ ਕਰਾਂ। ਇਸ ਕਰਕੇ ਜੇ ਤੁਹਾਡੀਆਂ ਉਮੀਦਾਂ ਜਿਹੜੀਆਂ ਉਹ ਲਗਾਤਾਰ ਵੱਧਦੀਆਂ ਜਾਣਗੀਆਂ, ਇਸ ਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ। ਤੁਹਾਡੀਆਂ ਉਮੀਦਾਂ ਦੇ ਨਾਲ ਤੁਹਾਡੀ ਮਾਨਸਿਕਤਾ ਜਿਹੜੀ ਉਹ ਬੋਝ ਦੇ ਥੱਲੇ ਆਊਗੀ। ਨਾ ਹੀ ਇਹ ਹੋ ਸਕਦਾ ਕਿ ਜੇ ਤੁਸੀਂ ਇੱਥੇ ਆਪਣੀਆਂ ਉਮੀਦਾਂ ਪੂਰੀਆਂ ਨਹੀਂ ਕਰ ਸਕੇ ਤਾਂ ਬਾਹਰ ਜਾ ਕੇ ਆਪਣੀਆਂ ਉਮੀਦਾਂ ਪੂਰੀਆਂ ਕਰ ਲਓਗੇ। ਹਰੇਕ ਵਿਅਕਤੀ ਜਿਹੜਾ ਅਮਰੀਕਾ ਦੇ ਵਿੱਚ ਜਾਂਦਾ ਹੈ ਬਾਹਰੋਂ, ਉਹ ਬਿਲ ਗੇਟਸ ਨਹੀਂ ਬਣ ਸਕਦਾ, ਨਾ ਹੀ ਉਹ ਐਲਨ ਮਸਕ ਬਣ ਸਕਦਾ ਹੈ। ਤੇ ਜਿਹਨੇ ਇੱਥੇ ਕੁਝ ਬਣਨਾ ਹੈ, ਉਹ ਧੀਰੂ ਭਾਈ ਅੰਬਾਨੀ ਵਾਂਗੂ ਹਿੰਦੁਸਤਾਨ 'ਚ ਰਹਿ ਕੇ ਵੀ ਵਿਸ਼ਵ ਦੇ ਅਮੀਰ ਵਿਅਕਤੀਆਂ ਦੇ ਵਿੱਚ ਨਾਂ ਸ਼ੁਮਾਰ ਕਰ ਸਕਦਾ ਹੈ। ਇਹਦਾ ਮਤਲਬ ਇਹ ਹੋਇਆ ਕਿ ਜੋ ਤੁਹਾਡੀ ਪ੍ਰਾਪਤੀ ਹੈ ਉਹ ਤੁਹਾਡੇ ਅੰਦਰ ਪਈ ਹੋਈ ਹੈ, ਉਸ ਨੂੰ ਬਾਹਰ ਕਿਤੇ ਲੱਭਣ ਜਾਣ ਦੀ ਲੋੜ ਨਹੀਂ ਹੈ। ਇਸ ਲਈ ਜਿਹੜਾ ਚੌਥਾ ਪੱਖ ਹੈ ਤੁਹਾਨੂੰ ਸਕੂਨ ਦੇਣ ਵਾਲਾ, ਕਿ ਤੁਸੀਂ ਆਪਣੀ ਲਾਈਫ ਦਾ ਪਰਸਪੈਕਟਿਵ ਚੇਂਜ ਕਰੋ, ਆਪਣੀ ਜੀਵਨ ਦੀ ਦ੍ਰਿਸ਼ਟੀ ਨੂੰ ਬਦਲੋ। ਜੇ ਤੁਹਾਡੀ ਦ੍ਰਿਸ਼ਟੀ ਸਕਾਰਾਤਮਕ ਹੋਊਗੀ, ਹਰ ਗੱਲ ਨੂੰ ਤੁਸੀਂ ਠੀਕ ਰੂਪ ਦੇ ਵਿੱਚ ਲਓਗੇ, ਜੇ ਅੱਜ ਗਰਮੀ ਹੈ, ਸਕਾਰਾਤਮਕ ਰੂਪ ਦੇ ਵਿੱਚ ਲਓਗੇ ਕਿ ਕੁਦਰਤ ਦਾ ਵਰਤਾਰਾ ਹੈ, ਇਸ ਦੇ ਨਾਲ ਵੀ ਮੈਂ ਨਜਿੱਠ ਲਵਾਂਗਾ। ਛੋਟੀ ਕੋਈ ਸਮੱਸਿਆ ਆਈ, ਇਹ ਵੀ ਮੇਰੇ ਇਕੱਲੇ ਤੇ ਨਹੀਂ ਆਈ। ਕੋਈ ਤੁਹਾਡੇ ਤੇ ਦੁੱਖ ਆਇਆ, ਉਸ ਨੂੰ ਤੁਸੀਂ ਬਹੁਤ ਹੀ ਉਸਾਰੂ ਢੰਗ ਨਾਲ ਲਓਗੇ, ਉਸ ਦਾ ਹਰ ਇੱਕ ਕਿਸੇ ਕੋਲੇ ਰਾਗ ਨਹੀਂ ਅਲਾਪਦੇ ਫਿਰੋਗੇ, ਉਸ ਨੂੰ ਪ੍ਰਚਾਰ ਦਾ ਮਾਧਿਅਮ ਨਹੀਂ ਬਣਾਓਗੇ। ਅੱਜ ਹਾਲਾਤ ਇਹ ਬਣੇ ਹੈ ਕਿ ਕਿਸੇ ਨੂੰ ਛੋਟੀ ਜਿਹੀ ਸਮੱਸਿਆ ਆਵੇ, ਉਹ ਫਟਾਫਟ ਸੋਸ਼ਲ ਮੀਡੀਆ ਤੇ ਆਪਣੀ ਫੋਟੋ ਪਾਉਂਦਾ ਕਿ ਮੈਂ ਬਹੁਤ ਪਰੇਸ਼ਾਨ ਹਾਂ। ਤੁਹਾਡੀ ਪਰੇਸ਼ਾਨੀ ਕਿਸੇ ਦੇ ਚਾਰ ਸ਼ਬਦ ਕਹਿਣ ਨਾਲ ਘੱਟ ਨਹੀਂ ਹੋਣ ਲੱਗੀ। ਇਸ ਕਰਕੇ ਪਰੇਸ਼ਾਨੀ ਨੂੰ ਪ੍ਰਚਾਰ ਦਾ ਮਾਧਿਅਮ ਨਾ ਬਣਾਓ, ਆਪਣੀ ਜੀਵਨ ਦੀ ਦ੍ਰਿਸ਼ਟੀ ਬਦਲੋ। ਜੇ ਤੁਸੀਂ ਨਕਾਰਾਤਮਕ ਚੀਜ਼ਾਂ ਨੂੰ ਸੋਚੋਗੇ, ਹਰ ਚੀਜ਼ ਤੇ ਤੁਸੀਂ ਕਹੋਗੇ ਕਿ ਦੂਸਰੇ ਵਿਅਕਤੀ ਹੱਲਾਸ਼ੇਰੀ ਦੇਣ, ਤੁਹਾਡੀ ਬਾਂਹ ਫੜਨ, ਤੁਹਾਨੂੰ ਕਹਿਣ ਕਿ ਤੁਹਾਡੇ ਨਾਲ ਬਹੁਤ ਮਾੜਾ ਹੋਇਆ, ਇਹ ਜਿਹਾ ਕਹਿਣ ਵਾਲਾ ਵਿਅਕਤੀ ਤੁਹਾਨੂੰ ਸ਼ਾਇਦ ਕੋਈ ਨਾ ਮਿਲੇ। ਇਹ ਸਾਰੀਆਂ ਚੀਜ਼ਾਂ ਤੁਹਾਡੇ ਅੰਦਰ ਪਈਆਂ। ਜੇ ਤੁਸੀਂ ਕਹੋਗੇ ਕਿ ਜਿਸ ਜਗ੍ਹਾ ਤੇ ਮੈਂ ਅੱਜ ਰਹਿ ਰਿਹਾ ਤਾਂ ਉੱਥੇ ਆਲਾ ਦੁਆਲਾ ਐਸਾ ਹੋਣ ਕਰਕੇ ਮੈਨੂੰ ਸਮੱਸਿਆ ਆ ਰਹੀ ਹੈ, ਤਾਂ ਮੈਨੂੰ ਇਹ ਲੱਗਦਾ ਕਿ ਇਹ ਤੁਹਾਡੀ ਖੁਸ਼ਕ ਫਹਿਮੀ ਹੈ। ਜਿੱਥੇ ਵੀ ਤੁਸੀਂ ਜਾਓਗੇ, ਜੇ ਤੁਹਾਡੀ ਸੋਚ ਨਕਾਰਾਤਮਕ ਹੈ, ਤੁਹਾਨੂੰ ਕੋਈ ਵੀ ਚੀਜ਼ ਪਸੰਦ ਨਹੀਂ ਆਉਂਦੀ, ਤੁਹਾਨੂੰ ਹਰ ਚੀਜ਼ ਗਲਤ ਲੱਗਦੀ ਹੈ, ਤਾਂ ਕਿਤੇ ਵੀ ਚਲੇ ਜਾਓ, ਜੋ ਕੁਝ ਤੁਹਾਡੇ ਅੰਦਰ ਹੈ, ਤੁਹਾਡੇ ਮਨ ਦੇ ਵਿੱਚ ਵਸਿਆ ਹੋਇਆ ਹੈ, ਉਹ ਤੁਹਾਡੇ ਨਾਲ ਹੀ ਜਾਊਗਾ। ਇਸ ਲਈ ਪੰਜਵਾਂ ਪੱਖ ਹੈ ਜਿਹੜਾ ਤੁਹਾਨੂੰ ਆਪਣੇ ਅੰਦਰ ਦਾ ਵਿਕਾਸ ਹੈ, ਜਿਹੜਾ ਤੁਹਾਡੀ ਇਨਰ ਗਰੋਥ ਹੈ ਜਿਹੜੀ, ਉਹ ਬਹੁਤ ਜ਼ਰੂਰੀ ਹੈ। ਵਾਰ-ਵਾਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਮਹਾਤਮਾ, ਬਹੁਤ ਸਾਰੇ ਵਿਆਖਿਆਕਾਰ, ਜੇ ਅਸੀਂ ਰਜਨੀਸ਼ ਦੀ ਵੀ ਗੱਲ ਕਰੀਏ ਤਾਂ ਉਸ ਦੇ ਵੀ ਜਿੰਨੇ ਵੀ ਉਸ ਦੇ ਚੇਲੇ ਹੈ, ਉਹ ਸਾਰਿਆਂ ਨੂੰ ਕਹਿੰਦਾ ਕਿ ਆਪਣੇ ਅੰਦਰ ਦਾ ਵਿਕਾਸ ਕਰੋ। ਜੇ ਤੁਸੀਂ ਆਪਣੇ ਅੰਦਰ ਦਾ ਵਿਕਾਸ ਕਰੋਗੇ, ਆਪਣੇ ਮੋਢਿਆਂ ਤੇ ਚੱਕੇ ਹੋਏ ਬੋਝ ਨੂੰ ਘੱਟ ਕਰੋਗੇ, ਤਾਂ ਉਸ ਦੇ ਨਾਲ ਜਿੱਥੇ ਤੁਸੀਂ ਰਹਿ ਰਹੇ ਹੋ ਉੱਥੇ ਤੁਹਾਨੂੰ ਕੁਝ ਨਾ ਕੁਝ ਪ੍ਰਾਪਤ ਹੋ ਜਾਊਗਾ। ਤੁਸੀਂ ਸਾਰੇ ਗੁਰੂ ਨਾਨਕ ਸਾਹਿਬ ਬਾਰੇ ਜਾਣਦੇ ਹੋ। ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਯੋਗ ਹਾਸਲ ਕਰਨ ਲਈ ਸਾਨੂੰ ਪਹਾੜਾਂ ਤੇ ਜਾਣਾ ਪੈਂਦਾ ਹੈ, ਕਿਤੇ ਕੰਦਰਾਂ ਵਿੱਚ ਬੈਠ ਕੇ ਭਗਤੀ ਕਰਨੀ ਪੈਂਦੀ ਹੈ। ਵਿਦਵਾਨ ਵਿਅਕਤੀ ਉਹੀ ਬਣ ਸਕਦਾ ਹੈ ਜਿਹੜਾ ਸਾਧ ਸੰਤ ਬਣੇ। ਪਰ ਗੁਰੂ ਸਾਹਿਬ ਨੇ ਕੀ ਕੀਤਾ? ਲੋਕਾਂ ਦੇ ਨਾਲ ਸਧਾਰਨ ਭੇਸ ਦੇ ਵਿੱਚ ਜਾ ਕੇ ਮੁਲਾਕਾਤਾਂ ਕੀਤੀਆਂ, ਗ੍ਰਹਿਸਤੀ ਜੀਵਨ ਦੇ ਵਿੱਚ ਰਹੇ, ਦੋ ਉਹਨਾਂ ਦੇ ਪੁੱਤਰ ਵੀ ਪੈਦਾ ਹੋਏ, ਉਹਨਾਂ ਦੇ ਪਿਤਾ, ਮਾਤਾ, ਭੈਣ, ਉਹਨਾਂ ਨਾਲ ਵੀ ਉਹਨਾਂ ਨੇ ਸੰਬੰਧ ਰੱਖੇ ਤੇ ਆਖਰੀ ਸਮੇਂ ਦੇ ਵਿੱਚ ਕਰਤਾਰਪੁਰ ਸਾਹਿਬ ਦੇ ਵਿੱਚ ਆ ਕੇ ਉਹਨਾਂ ਨੇ ਖੇਤੀ ਵੀ ਕੀਤੀ। ਇਸ ਸਾਰੇ ਕਰਨ ਦੇ ਨਾਲ ਨਾਲ ਉਹਨਾਂ ਨੇ ਕੀ ਕੀਤਾ ਕਿ ਬਹੁਤ ਉੱਤਮ ਕਿਸਮ ਦੇ ਦਾਰਸ਼ਨਿਕ ਫਲਸਫੇ ਵਾਲੀਆਂ ਆਪਣੀਆਂ ਰਚਨਾਵਾਂ ਵੀ ਦਿੱਤੀਆਂ। ਉਹਨਾਂ ਨੇ ਕਿਤੇ ਬਾਹਰ ਜਾ ਕੇ ਦਰਸ਼ਨ ਹਾਸਲ ਉਹਨਾਂ ਨੂੰ ਨਹੀਂ ਹੋਇਆ। ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਕਿ ਜੋ ਕੰਮ ਤੁਸੀਂ ਕਰ ਰਹੇ ਹੋ, ਜਿਸ ਕਿਸਮ ਦੇ ਹਾਲਾਤ ਦੇ ਵਿੱਚ ਤੁਸੀਂ ਰਹਿ ਰਹੇ ਹੋ, ਤੁਸੀਂ ਉਸ ਹਾਲਾਤ ਦੇ ਵਿੱਚ ਹੀ ਆਪਣੇ ਆਪ ਨੂੰ ਠੀਕ ਕਰ ਸਕਦੇ ਹੋ। ਕਦੇ ਵੀ ਇਹ ਨਹੀਂ ਹੁੰਦਾ ਕਿ ਮੈਂ ਇੱਥੇ ਬਹੁਤ ਪਰੇਸ਼ਾਨ ਹਾਂ, ਚਾਰ ਦਿਨ ਮੈਂ ਕਿਤੇ ਜਾ ਆਵਾਂ, ਉਸ ਤੋਂ ਬਾਅਦ ਮੈਂ ਉੱਥੋਂ ਸਕੂਨ ਲੈ ਆਉਂਗਾ ਤੇ ਮੇਰੀ ਬਾਕੀ ਜ਼ਿੰਦਗੀ ਸਕੂਨ ਨਾਲ ਕੱਟੂਗੀ।
ਤੁਸੀਂ ਦੋ ਦਿਨ, ਚਾਰ ਦਿਨ, ਹਫ਼ਤਾ, ਦਸ ਦਿਨ ਆਪਣੇ ਹਾਲਾਤ ਤੋਂ ਭੱਜ ਸਕਦੇ ਹੋ। ਦੂਸਰੀ ਥਾਂ ਤੇ ਜਾ ਕੇ ਨਵੀਆਂ ਚੀਜ਼ਾਂ ਦੇਖ ਕੇ ਕੁਝ ਦਿਨਾਂ ਲਈ ਤੁਸੀਂ ਆਪਣੇ ਆਪ ਨੂੰ ਬਦਲ ਸਕਦੇ ਹੋ, ਪਰ ਜੋ ਤੁਹਾਡੇ ਅੰਦਰ ਪਿਆ ਹੈ, ਸੱਚ ਜਾਣਿਓ, ਜੇ ਤੁਸੀਂ ਆਪਣੇ ਮਨੋਵਿਗਿਆਨਕ ਹਾਲਾਤ ਨਹੀਂ ਬਦਲੋਗੇ, ਆਪਣੀਆਂ ਸਮੱਸਿਆਵਾਂ ਦਾ ਮੂਲ ਕਾਰਨ ਨਹੀਂ ਲੱਭੋਗੇ, ਆਪਣੇ ਉੱਪਰ ਪਏ ਹੋਏ ਉਮੀਦਾਂ ਦੇ ਬੋਝ ਨੂੰ ਘੱਟ ਨਹੀਂ ਕਰੋਗੇ, ਆਪਣੀ ਜੀਵਨ ਪ੍ਰਤੀ ਦ੍ਰਿਸ਼ਟੀ ਨੂੰ ਨਹੀਂ ਬਦਲੋਗੇ ਤੇ ਅੰਤਮ ਰੂਪ ਦੇ ਵਿੱਚ ਆਪਣਾ ਅੰਦਰੂਨੀ ਵਿਕਾਸ ਨਹੀਂ ਕਰੋਗੇ, ਤਾਂ ਤੁਹਾਡੇ ਹਾਲਾਤ ਬਦਲਣ ਵਾਲੇ ਨਹੀਂ ਹੈ। ਜਗ੍ਹਾ ਬਦਲਣ ਦੇ ਨਾਲ ਤੁਹਾਡਾ ਵਾਤਾਵਰਨ ਤਾਂ ਬਦਲ ਸਕਦਾ ਹੈ, ਪਰ ਮਨ ਦੇ ਹਾਲਾਤ ਨਹੀਂ ਬਦਲਦੇ। ਨਵੀਂ ਥਾਂ ਤੇ ਜਾ ਕੇ ਅਸੀਂ ਅੰਦਰੂਨੀ ਸੋਚ, ਆਤਮ ਗਿਆਨ, ਜੀਵਨ ਦ੍ਰਿਸ਼ਟੀ, ਉਹ ਸਾਰੀਆਂ ਚੀਜ਼ਾਂ ਨਹੀਂ ਬਦਲ ਸਕਦੇ। ਇਸ ਲਈ ਜੇ ਇਹ ਸਾਰੀਆਂ ਚੀਜ਼ਾਂ ਬਦਲਣੀਆਂ ਤਾਂ ਤੁਹਾਨੂੰ ਮਨ ਨੂੰ ਜਿੱਤਣਾ ਪਊਗਾ। ਹਾਰਿਆ ਹੋਇਆ ਮਨ ਕਦੇ ਵੀ ਉੱਚੀ ਉਡਾਨ ਨਹੀਂ ਭਰ ਸਕਦਾ। ਤੇ ਅਖੀਰ ਦੇ ਵਿੱਚ ਫਿਰ ਮੈਂ ਉਹੀ ਗੱਲ ਦੁਹਰਾਉਣ ਲੱਗਿਆ ਕਿ ਮਨ ਕੇ ਹਾਰੇ ਹਾਰ ਹੈ, ਮਨ ਕੇ ਜੀਤੇ ਜੀਤ। ਮਨ ਤੇ ਜਿੱਤ ਹਾਸਲ ਕਰੋ। ਧੰਨਵਾਦ।